ਜੈ ਸ਼੍ਰੀ ਰਾਮ ਜੀ। ਸਭ ਤੋਂ ਪਹਿਲਾਂ ਅੱਜ ਅਸੀਂ ਅਯੋਧਿਆ ਦੇ ਵਿੱਚ ਭਵਿਆ ਨਿਰਮਾਣ ਮੰਦਿਰ ਜੋ ਬਣਿਆ ਸੀਗਾ, ਅੱਜ ਉਹਦੀ ਤੀਸਰੀ ਵਰਸ਼ਗਾਂਠ ਦੇ ਉਪਲਕਸ਼ ਦੇ ਵਿੱਚ ਟਾਇਰ ਮਾਰਕੀਟ ਵੱਲੋਂ ਇੱਕ ਵਿਸ਼ਾਲ ਲੰਗਰ ਲਗਾਇਆ ਗਿਆ ਹੈ, ਜਿਸ ਦੇ ਵਿੱਚ ਸਾਡੇ ਉਚੇਚੇ ਤੌਰ ਦੇ ਉੱਤੇ ਸਾਡੇ ਲੁਧਿਆਣੇ ਸ਼ਹਿਰ ਦੇ ਮੇਅਰ ਸਾਹਿਬ ਸ਼੍ਰੀ ਰਕੇਸ਼ ਪਰਾਸ਼ਰ ਸਾਹਿਬ ਔਰ ਸਾਡੇ ਹ- ਹਰਮਨ ਪਿਆਰੇ ਨੇਤਾ, ਇਸ ਇਲਾਕੇ ਦੇ ਐਮਐਲਏ ਸਾਹਿਬ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਵੀ ਕੁਝ ਹੀ ਮਿੰਟਾਂ ਦੇ ਵਿੱਚ ਇੱਥੇ ਆਉਣ ਵਾਲੇ ਹੈ। ਸੋ ਮੈਂ ਇਹਨਾਂ ਦੇ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਸਵਾਗਤ ਕਰਦਾ ਟਾਇਰ ਮਾਰਕੀਟ ਵੱਲੋਂ, ਔਰ ਸਾਡੇ ਦਿਨੇਸ਼ ਤੁੱਲੀ ਜੀ ਔਰ ਟਾਇਰ ਮਾਰਕੀਟ ਐਸੋਸੀਏਸ਼ਨ ਦੇ ਸਾਰੇ ਹੀ ਦੁਕਾਨਦਾਰਾਂ ਵੱਲੋਂ ਇੱਕ ਵਿਸ਼ਾਲ ਜੋ ਭੰਡਾਰਾ ਲਗਾਇਆ ਗਿਆ ਹੈ ਅੱਜ ਦੇ ਦਿਨ ਦੇ ਉੱਤੇ। ਮੈਂ ਇਹਨਾਂ ਸਾਰੇ ਹੀ ਦੁਕਾਨਦਾਰਾਂ, ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਪ੍ਰਭੂ ਸ਼੍ਰੀ ਰਾਮ ਜੀ ਦੇ ਚਰਨਾਂ 'ਚ ਪ੍ਰਾਰਥਨਾ ਕਰਦਾ ਕਿ ਇਹਨਾਂ ਸਾਰੇ ਹੀ ਦੋਸਤਾਂ ਦੇ ਉੱਤੇ ਇਸੇ ਤਰ੍ਹਾਂ ਆਪਣੀ ਮਿਹਰਾਂ ਭਰਿਆ ਹੱਥ ਰੱਖਣਾ, ਤਾਂ ਜੋ ਇਸੇ ਤਰ੍ਹਾਂ ਸਮਾਜ ਦੀ ਸੇਵਾ ਕਰਦੇ ਰਹਿਣ, ਦੇਸ਼ ਦੀ ਸੇਵਾ ਕਰਦੇ ਰਹਿਣ, ਧਰਮ ਦੀ ਸੇਵਾ ਕਰਦੇ ਰਹਿਣ।
ਜੈ ਸ਼੍ਰੀ ਰਾਮ। ਅੱਜ ਪ੍ਰਭੂ ਸ਼੍ਰੀ ਰਾਮ ਦੇ ਮੰਦਿਰ ਦਾ ਨਿਰਮਾਣ ਤਿੰਨ ਸਾਲ ਪੂਰੇ ਹੋਣ ਤੇ ਟਾਇਰ ਮਾਰਕੀਟ ਐਸੋਸੀਏਸ਼ਨ ਨੇ ਅ, ਲੰਗਰ ਦਾ ਆਯੋਜਨ ਕੀਤਾ। ਬੜੀ ਖੁਸ਼ੀ ਹੋਈ ਹੈ। ਮੈਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਵੀ ਇਸ ਐਸੋਸੀਏਸ਼ਨ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਦੇ, ਤੇ ਜੋ ਵੀ ਜਦ ਵੀ ਕੋਈ ਕੰਮ ਕਹਿੰਦੇ ਐਸੋਸੀਏਸ਼ਨ ਵਾਲੇ, ਮੈਂ ਉਸੇ ਟਾਈਮ ਇਹਨਾਂ ਦੇ ਕੰਮ ਕਰਦਾ। ਇੱਕ ਰਿਕੁਐਸਟ ਤੁਹਾਡੇ ਥਾਈਂ ਵੀ ਕਹਿ ਰਿਹਾ ਤੇ ਇਹਨਾਂ ਨੂੰ ਕਰੋਚਮੈਂਟ ਦਾ ਕਿਹਾ ਵਾ, ਉਹ ਤੁਹਾਡੇ ਮਾਧਿਅਮ ਵੀ ਕਹਿ ਰਿਹਾ ਵੀ ਥੋੜ੍ਹਾ ਥੋੜ੍ਹਾ ਅੰਦਰ ਹੋ ਜਾਓ, ਤਾਂ ਕਿ ਹੁਣ ਸਖਤੀ ਹੋ ਰਹੀ ਹੈ ਬਹੁਤ, ਅਮ ਵੀ ਐਸੋਸੀਏਸ਼ਨ ਚੋਂ ਲਾਂਘਾ ਸਹੀ ਕਰ ਲਓ, ਕਿਉਂਕਿ ਲੋਕ ਬਹੁਤ ਦੁਕਾਨਦਾਰ ਬਾਹਰ ਆਏ ਹੋਏ ਆ। ਤੇ ਮੈਂ ਇੱਕ ਵਾਰੀ ਫੇਰ ਸਾਰੀ ਐਸੋਸੀਏਸ਼ਨ ਨੂੰ ਵਧਾਈ ਦਿੰਦਾ ਤੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਵੀ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਤਾਂ ਕਿ ਸਮਾਜ ਦਾ ਤੇ ਧਾਰਮਿਕ ਕੰਮ ਦਾ ਐਂ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਐਂ ਕੰਮ ਕਰਦੇ ਰਹਿਣ। ਜੈ ਸ਼੍ਰੀ ਰਾਮ।
ਉਹ ਸਹੀ ਕਹਿ ਰਹੇ ਨੇ, ਕਿਉਂਕਿ ਪਿੱਛੋਂ ਬਹੁਤ ਸਖਤੀ ਹੋ ਰਹੀ ਹੈ, ਕੱਲੀ ਖਾਲੀ ਇੱਥੇ ਲੁਧਿਆਣੇ 'ਚ ਨਹੀਂ, ਹਰ ਸ਼ਹਿਰ ਦੇ ਵਿੱਚ ਹੋ ਰਹੀ ਹੈ। ਤੇ ਫਿਰ ਵੀ ਉਹਨਾਂ ਨੇ ਬਹੁਤ ਸਾਡਾ ਸਾਥ ਦੇ ਰਹੇ ਨੇ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਰਹਿੰਦੇ ਨੇ ਹਰ ਵਕਤ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਇਸ ਤਰ੍ਹਾਂ ਦੇ ਸਾਨੂੰ ਕੌਂਸਲਰ, ਪਹਿਲਾਂ ਤਾਂ ਕੌਂਸਲਰ ਸਾਹਿਬ ਨੇ ਮਿਲਨੇ ਸਾਡੇ ਇਸ ਇਲਾਕੇ ਦੇ ਵਿੱਚ ਛੇ ਵਾਰ, ਛੇਵੀਂ ਵਾਰ ਉਹ ਜਿੱਤੇ ਨੇ। ਤੇ ਬਾਕੀ ਜੋ ਉਹਨਾਂ ਦੇ ਪਰਮਾਤਮਾ ਨੇ ਕਿਰਪਾ ਕੀਤੀ ਹੈ, ਸਾਨੂੰ ਇਹ ਬਹੁਤ ਖੁਸ਼ੀ ਦੀ ਗੱਲ ਹੈ। ਸਾਡੇ ਸੀਨੀਅਰ ਡਿਪਟੀ ਮੇਅਰ ਸਾਹਿਬ ਵੀ ਉਹੀ ਨੇ, ਉਹਨਾਂ ਦੇ ਕਰਕੇ ਸਾਨੂੰ ਬਹੁਤ ਹਰ ਟਾਈਮ ਪ੍ਰੋਬਲਮ ਤੋਂ ਬਚਾ ਰਹਿੰਦਾ।
ਅੱਜ ਕਿੰਨੀ ਕੁ ਖੁਸ਼ੀ ਹੈ ਜਿਹੜਾ
ਅੱਜ ਬਹੁਤ ਖੁਸ਼ੀ ਹੈ। ਉਹ ਹਰ ਟਾਈਮ ਜਦੋਂ ਵੀ ਆਪਾਂ ਫੋਨ ਕਰਦੇ ਹਾਂ, ਅੱਧੀ ਰਾਤੀ ਫੋਨ ਕਰੀਏ, ਸਾਡੇ ਨਾਲ ਹਰ ਸਮੇਂ ਖੜੇ ਨੇ।
ਜਿਹੜਾ ਅੱਜ ਰਾਮ ਦੀ ਜਿਹੜੀ ਅੱਜ ਬਹੁਤ ਵੱਡਾ ਦੀਵਾਲੀ ਦਾ ਜਿਹੜਾ ਤਿਉਹਾਰ ਮੰਨਿਆ ਜਾਂਦਾ ਹੈ, ਕਿੰਨੀ ਖੁਸ਼ੀ ਹੈ?
ਇਹ ਤਾਂ ਬਹੁਤ ਖੁਸ਼ੀ ਹੈ ਪ੍ਰਭੂ ਰਾਮ ਜੀ ਦੇ ਜਿਹੜਾ ਜਨਮ ਸਥਾਨ ਦੀ ਜਿਹੜੀ ਸਾਨੂੰ ਸਾਰੇ ਇਲਾਕਿਆਂ ਨਿਵਾਸੀਆਂ ਨੂੰ ਖੁਸ਼ੀ ਹੈ, ਪੂਰੇ ਸ਼ਹਿਰ ਨੂੰ। ਤੇ ਅੱਜ ਤੁਸੀਂ ਦੇਖ ਰਹੇ ਹੋਗੇ ਥਾਂ ਥਾਂ ਲੰਗਰ ਲੱਗੇ ਹੋਏ ਨੇ। ਇਸ ਚੀਜ਼ ਦਾ ਬਹੁਤ ਆਪਾਂ ਨੂੰ ਹੈਗਾ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ, ਪ੍ਰੈਸ਼ਰ ਸਾਹਿਬ ਦਾ, ਤੇ ਗੋਲਡੀ ਸਬਰਵਾਲ ਜੀ ਵੀ ਨਾਲ ਆਏ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ।
ਉਹਨਾਂ ਦਾ ਬਹੁਤ ਬਹੁਤ ਧੰਨਵਾਦ ਡਿਪਟੀ ਮੇਅਰ ਸਾਹਿਬ ਦਾ, ਸਾਡੇ ਕੋਲ ਆਏ ਆ, ਸਾਡੇ ਇੱਧਰ ਮਾਰਕੀਟ ਚਰਨ ਪਾਏ ਆ। ਸਾਡੇ ਸੱਤ ਸਾਲ ਤੋਂ ਇਹੀ ਕੌਂਸਲਰ ਦੀ ਹੁਣ ਇਹੀ ਸਾਨੂੰ ਬੜੀ ਖੁਸ਼ੀ ਗੱਲ, ਸਾਡੇ ਹੀ ਡਿਪਟੀ ਮੇਅਰ ਏਰੀਆ ਦੇ ਬਣੇ ਆ। ਹਾਂ, ਹੁਣ
ਤੇ ਕਿੰਨੀ ਕੁ ਖੁਸ਼ੀ ਹੈ ਇਹ ਜਿਹੜੀ ਅੱਜ ਰਾਮ ਮੰਦਿਰ ਜਿਹੜਾ?
ਬਹੁਤ ਜ਼ਿਆਦਾ ਖੁਸ਼ੀ ਹੈ ਹਿੰਦੂਆਂ ਸਾਡੇ, ਬਹੁਤ ਜ਼ਿਆਦਾ ਖੁਸ਼ੀ ਹੈ।
ਇੱਕ ਬੇਨਤੀ ਕਰਕੇ ਗਏ ਆ ਜੀ, ਜਿਹੜੇ ਤੁਹਾਡੇ ਸਮਾਨ ਜਿਹੜੇ ਬਾਹਰ ਪਿਆ ਦੁਕਾਨਾਂਦਾਰਾਂ ਦੇ, ਤੇ ਉਹਨਾਂ ਨੂੰ ਬੇਨਤੀ ਕੀਤੀ ਗਈ ਹੈ ਥੋੜਾ ਥੋੜਾ ਆਪਣਾ ਅੰਦਰ ਰੱਖ ਲਓ।
ਉਹ ਕਰਾਂਗੇ ਹੁਣ ਇਹਨਾਂ ਦਾ ਪੂਰਾ ਜੋ ਇਹਨਾਂ ਨੇ ਡਿਊਟੀ ਡਿਊਟੀ ਲਾਈ ਹੈ ਸਾਰੀ ਮਾਰਕੀਟ ਨੂੰ ਕਰਾਂਗੇ ਅੰਦਰ।
ਤੁਸੀਂ ਨਾਲ ਹੋ ਮਾਰਕੀਟ ਵਾਲੇ ਨਾਲ?
ਪੂਰੇ ਨਾਲ ਮਾਰਕੀਟ ਦੇ ਨਾਲ
ਜਿਵੇਂ ਉਹ ਤੁਹਾਡੇ ਨਾਲ ਖੜੇ ਆ ਤੇ ਤੁਸੀਂ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ।
ਬਿਲਕੁਲ ਖੜੇ ਆ।
ਮਤਲਬ ਕਦੇ ਇੱਦਾਂ ਦਾ ਮੇਅਰ ਦੇਖਿਆ ਸੀਗਾ ਜਿਹੜਾ ਕਹਿ ਕੇ ਜਾ ਰਿਹਾ?
ਨਹੀਂ ਨਹੀਂ ਨਹੀਂ, ਬਹੁਤ ਅੱਛੇ ਬੰਦੇ ਆ, ਬਹੁਤ ਵਧੀਆ।
ਜੈ ਸ਼੍ਰੀ ਰਾਮ ਜੀ। ਸਭ ਤੋਂ ਪਹਿਲਾਂ ਅੱਜ ਅਸੀਂ ਅਯੋਧਿਆ ਦੇ ਵਿੱਚ ਭਵਿਆ ਨਿਰਮਾਣ ਮੰਦਿਰ ਜੋ ਬਣਿਆ ਸੀਗਾ, ਅੱਜ ਉਹਦੀ ਤੀਸਰੀ ਵਰਸ਼ਗਾਂਠ ਦੇ ਉਪਲਕਸ਼ ਦੇ ਵਿੱਚ ਟਾਇਰ ਮਾਰਕੀਟ ਵੱਲੋਂ ਇੱਕ ਵਿਸ਼ਾਲ ਲੰਗਰ ਲਗਾਇਆ ਗਿਆ, ਜਿਸ ਦੇ ਵਿੱਚ ਸਾਡੇ ਉਚੇਚੇ ਤੌਰ ਦੇ ਉੱਤੇ ਸਾਡੇ ਲੁਧਿਆਣੇ ਸ਼ਹਿਰ ਦੇ ਮੇਅਰ ਸਾਹਿਬ ਸ਼੍ਰੀ ਰਕੇਸ਼ ਪਰਾਸ਼ਰ ਸਾਹਿਬ ਔਰ ਸਾਡੇ ਹਰਮਨ ਪਿਆਰੇ ਨੇਤਾ ਇਸ ਇਲਾਕੇ ਦੇ ਐਮਐਲਏ ਸਾਹਿਬ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਵੀ ਕੁਝ ਹੀ ਮਿੰਟਾਂ ਦੇ ਵਿੱਚ ਇੱਥੇ ਆਉਣ ਵਾਲੇ ਹੈ। ਸੋ ਮੈਂ ਇਹਨਾਂ ਦੇ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਸਵਾਗਤ ਕਰਦਾ ਟਾਇਰ ਮਾਰਕੀਟ ਵੱਲੋਂ, ਔਰ ਸਾਡੇ ਦਿਨੇਸ਼ ਤੁੱਲੀ ਜੀ ਔਰ ਟਾਇਰ ਮਾਰਕੀਟ ਐਸੋਸੀਏਸ਼ਨ ਦੇ ਸਾਰੇ ਹੀ ਦੁਕਾਨਦਾਰਾਂ ਵੱਲੋਂ ਇੱਕ ਵਿਸ਼ਾਲ ਜੋ ਭੰਡਾਰਾ ਲਗਾਇਆ ਗਿਆ ਹੈ ਅੱਜ ਦੇ ਦਿਨ ਦੇ ਉੱਤੇ। ਮੈਂ ਇਹਨਾਂ ਸਾਰੇ ਹੀ ਦੁਕਾਨਦਾਰਾਂ, ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਔਰ ਪ੍ਰਭੂ ਸ਼੍ਰੀ ਰਾਮ ਜੀ ਦੇ ਚਰਨਾਂ 'ਚ ਪ੍ਰਾਰਥਨਾ ਕਰਦਾ ਕਿ ਇਹਨਾਂ ਸਾਰੇ ਹੀ ਦੋਸਤਾਂ ਦੇ ਉੱਤੇ ਇਸੇ ਤਰ੍ਹਾਂ ਆਪਣੀ ਮਿਹਰਾਂ ਭਰਿਆ ਹੱਥ ਰੱਖਣਾ, ਤਾਂ ਜੋ ਇਸੇ ਤਰ੍ਹਾਂ ਸਮਾਜ ਦੀ ਸੇਵਾ ਕਰਦੇ ਰਹਿਣ, ਦੇਸ਼ ਦੀ ਸੇਵਾ ਕਰਦੇ ਰਹਿਣ, ਧਰਮ ਦੀ ਸੇਵਾ ਕਰਦੇ ਰਹਿਣ।
ਜੈ ਸ਼੍ਰੀ ਰਾਮ। ਅੱਜ ਪ੍ਰਭੂ ਸ਼੍ਰੀ ਰਾਮ ਦੇ ਮੰਦਿਰ ਦਾ ਨਿਰਮਾਣ ਤਿੰਨ ਸਾਲ ਪੂਰੇ ਹੋਣ ਤੇ ਟਾਇਰ ਮਾਰਕੀਟ ਐਸੋਸੀਏਸ਼ਨ ਨੇ ਲੰਗਰ ਦਾ ਆਯੋਜਨ ਕੀਤਾ, ਬੜੀ ਖੁਸ਼ੀ ਹੋਈ ਹੈ। ਮੈਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਵੀ ਇਸ ਐਸੋਸੀਏਸ਼ਨ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਦੇ, ਤੇ ਜੋ ਵੀ ਜਦ ਵੀ ਕੋਈ ਕੰਮ ਕਹਿੰਦੇ ਐਸੋਸੀਏਸ਼ਨ ਵਾਲੇ, ਮੈਂ ਉਸੇ ਟਾਈਮ ਇਹਨਾਂ ਦੇ ਕੰਮ ਕਰਦਾ। ਇੱਕ ਰਿਕੁਐਸਟ ਤੁਹਾਡੇ ਥਾਈਂ ਵੀ ਕਹਿ ਰਿਹਾ ਤੇ ਇਹਨਾਂ ਨੂੰ ਕਰੋਚਮੈਂਟ ਦਾ ਕਿਹਾ ਵਾ, ਉਹ ਤੁਹਾਡੇ ਮਾਧਿਅਮ ਵੀ ਕਹਿ ਰਿਹਾ ਵੀ ਥੋੜ੍ਹਾ ਥੋੜ੍ਹਾ ਅੰਦਰ ਹੋ ਜਾਓ, ਤਾਂ ਕਿ ਹੁਣ ਸਖਤੀ ਹੋ ਰਹੀ ਹੈ ਬਹੁਤ, ਵੀ ਐਸੋਸੀਏਸ਼ਨ ਚੋਂ ਲਾਂਘਾ ਸਹੀ ਕਰ ਲਓ, ਕਿਉਂਕਿ ਲੋਕ ਬਹੁਤ ਦੁਕਾਨਦਾਰ ਬਾਹਰ ਆਏ ਹੋਏ ਆ। ਤੇ ਮੈਂ ਇੱਕ ਵਾਰੀ ਫੇਰ ਸਾਰੀ ਐਸੋਸੀਏਸ਼ਨ ਨੂੰ ਵਧਾਈ ਦਿੰਦਾ ਤੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਵੀ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਤਾਂ ਕਿ ਸਮਾਜ ਦਾ ਤੇ ਧਾਰਮਿਕ ਕੰਮ ਦਾ ਐਂ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਐਂ ਕੰਮ ਕਰਦੇ ਰਹਿਣ। ਜੈ ਸ਼੍ਰੀ ਰਾਮ।
ਉਹ ਸਹੀ ਕਹਿ ਰਹੇ ਨੇ, ਕਿਉਂਕਿ ਪਿੱਛੋਂ ਬਹੁਤ ਸਖਤੀ ਹੋ ਰਹੀ ਹੈ, ਖਾਲੀ ਖਾਲੀ ਇੱਥੇ ਲੁਧਿਆਣੇ 'ਚ ਨਹੀਂ, ਹਰ ਸ਼ਹਿਰ ਦੇ ਵਿੱਚ ਹੋ ਰਹੀ ਹੈ, ਤੇ ਫਿਰ ਵੀ ਉਹਨਾਂ ਨੇ ਬਹੁਤ ਸਾਡਾ ਸਾਥ ਦੇ ਰਹੇ ਨੇ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਰਹਿੰਦੇ ਨੇ ਹਰ ਵਕਤ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਇਸ ਤਰ੍ਹਾਂ ਦੇ ਸਾਨੂੰ ਕੌਂਸਲਰ, ਪਹਿਲਾਂ ਤਾਂ ਕੌਂਸਲਰ ਸਾਹਿਬ ਨੇ ਮਿਲਨੇ, ਸਾਡੇ ਇਸ ਇਲਾਕੇ ਦੇ ਵਿੱਚ ਛੇ ਵਾਰ, ਛੇਵੀਂ ਵਾਰ ਉਹ ਜਿੱਤੇ ਨੇ, ਤੇ ਬਾਕੀ ਜੋ ਉਹਨਾਂ 'ਤੇ ਪਰਮਾਤਮਾ ਨੇ ਕਿਰਪਾ ਕੀਤੀ ਹੈ, ਸਾਨੂੰ ਇਹ ਬਹੁਤ ਖੁਸ਼ੀ ਦੀ ਗੱਲ ਹੈ। ਸਾਡੇ ਸੀਨੀਅਰ ਡਿਪਟੀ ਮੇਅਰ ਸਾਹਿਬ ਵੀ ਉਹੀ ਨੇ, ਉਹਨਾਂ ਦੇ ਕਰਕੇ ਸਾਨੂੰ ਬਹੁਤ ਹਰ ਟਾਈਮ ਪ੍ਰੋਬਲਮ ਤੋਂ ਬਚਾ ਰਹਿੰਦਾ।
ਮਤਲਬ ਅੱਜ ਕਿੰਨੀ ਕੁ ਖੁਸ਼ੀ ਹੈ ਜਿਹੜਾ ਅੱਜ
ਅੱਜ ਬਹੁਤ ਖੁਸ਼ੀ ਹੈ। ਉਹ ਹਰ ਟਾਈਮ ਜਦੋਂ ਵੀ ਆਪਾਂ ਫੋਨ ਕਰਦੇ ਹਾਂ, ਅੱਧੀ ਰਾਤੀ ਫੋਨ ਕਰੀਏ, ਸਾਡੇ ਨਾਲ ਹਰ ਸਮੇਂ ਖੜੇ ਨੇ।
ਜਿਹੜਾ ਅੱਜ ਰਾਮ ਦੀ ਜਿਹੜੀ ਅੱਜ ਬਹੁਤ ਵੱਡਾ ਦੀਵਾਲੀ ਦਾ ਜਿਹੜਾ ਤਿਉਹਾਰ ਮੰਨਿਆ ਜਾਂਦਾ ਹੈ, ਕਿੰਨੀ ਖੁਸ਼ੀ ਹੈ?
ਇਹ ਤਾਂ ਬਹੁਤ ਖੁਸ਼ੀ ਹੈ ਪ੍ਰਭੂ ਰਾਮ ਜੀ ਦੇ ਜਿਹੜਾ ਜਨਮ ਸਥਾਨ ਦੀ ਜਿਹੜੀ ਸਾਨੂੰ ਸਾਰੇ ਇਲਾਕਿਆਂ ਨਿਵਾਸੀਆਂ ਨੂੰ ਖੁਸ਼ੀ ਹੈ, ਪੂਰੇ ਸ਼ਹਿਰ ਨੂੰ। ਤੇ ਅੱਜ ਤੁਸੀਂ ਦੇਖ ਰਹੇ ਹੋਗੇ ਥਾਂ ਥਾਂ ਲੰਗਰ ਲੱਗੇ ਹੋਏ ਨੇ। ਇਸ ਚੀਜ਼ ਦਾ ਬਹੁਤ ਆਪਾਂ ਨੂੰ ਹੈਗਾ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ, ਪ੍ਰੈਸ਼ਰ ਸਾਹਿਬ ਦਾ ਤੇ ਗੋਲਡੀ ਸਬਰਵਾਲ ਜੀ ਵੀ ਨਾਲ ਆਏ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ।
ਉਹਨਾਂ ਦਾ ਬਹੁਤ ਬਹੁਤ ਧੰਨਵਾਦ ਡਿਪਟੀ ਮੇਅਰ ਸਾਹਿਬ ਦਾ, ਸਾਡੇ ਕੋਲ ਆਏ ਆ, ਸਾਡੇ ਇੱਧਰ ਮਾਰਕੀਟ ਚਰਨ ਪਾਏ ਆ। ਸਾਡੇ ਸੱਤ ਸਾਲ ਤੋਂ ਇਹੀ ਕੌਂਸਲਰ ਦੀ ਹੁਣ ਇਹੀ ਸਾਨੂੰ ਬੜੀ ਖੁਸ਼ੀ ਗੱਲ, ਸਾਡੇ ਹੀ ਡਿਪਟੀ ਮੇਅਰ ਏਰੀਆ ਦੇ ਬਣੇ ਆ। ਹਾਂ, ਹੁਣ
ਤੇ ਕਿੰਨੀ ਕੁ ਖੁਸ਼ੀ ਹੈ ਜਿਹੜੀ ਅੱਜ ਰਾਮ ਮੰਦਿਰ ਜਿਹੜਾ?
ਬਹੁਤ ਜ਼ਿਆਦਾ ਖੁਸ਼ੀ ਹੈ, ਹਿੰਦੂਆਂ ਸਾਡੇ ਬਹੁਤ ਜ਼ਿਆਦਾ ਖੁਸ਼ੀ ਹੈ।
ਇੱਕ ਬੇਨਤੀ ਕਰਕੇ ਗਏ ਆ ਜੀ, ਜਿਹੜੇ ਤੁਹਾਡੇ ਸਮਾਨ ਜਿਹੜੇ ਬਾਹਰ ਪਿਆ ਦੁਕਾਨਾਂਦਾਰਾਂ ਦੇ, ਤੇ ਉਹਨਾਂ ਨੂੰ ਬੇਨਤੀ ਕੀਤੀ ਗਈ ਹੈ ਥੋੜ੍ਹਾ ਜਿਹੜਾ ਆਪਣਾ ਅੰਦਰ ਰੱਖ ਲਓ।
ਉਹ ਕਰਾਂਗੇ ਹੁਣ ਇਹਨਾਂ ਦਾ ਪੂਰਾ ਜੋ ਇਹਨਾਂ ਨੇ ਡਿਊਟੀ ਲਾਈ ਹੈ ਸਾਰੀ ਮਾਰਕੀਟ ਨੂੰ ਕਰਾਂਗੇ ਅੰਦਰ।
ਤੁਸੀਂ ਨਾਲ ਹੋ ਮਾਰਕੀਟ ਵਾਲੇ?
ਪੂਰੇ ਨਾਲ ਮਾਰਕੀਟ ਦੇ ਨਾਲ।
ਨਾਲ ਖੜੇ ਆ ਤੇ ਤੁਸੀਂ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ।
ਬਿਲਕੁਲ ਖੜੇ ਆ।
ਮਤਲਬ ਕਦੇ ਇੱਦਾਂ ਦਾ ਮੇਅਰ ਦੇਖਿਆ ਸੀਗਾ ਜਿਹੜਾ ਕਹਿ ਕੇ ਜਾ ਰਿਹਾ?
ਨਹੀਂ ਨਹੀਂ ਨਹੀਂ, ਬਹੁਤ ਅੱਛੇ ਬੰਦੇ ਆ, ਬਹੁਤ ਵਧੀਆ।
ਜੈ ਸ਼੍ਰੀ ਰਾਮ ਜੀ। ਸਭ ਤੋਂ ਪਹਿਲਾਂ ਅੱਜ ਅਸੀਂ ਅਯੋਧਿਆ ਦੇ ਵਿੱਚ ਭਵਿਆ ਨਿਰਮਾਣ ਮੰਦਿਰ ਜੋ ਬਣਿਆ ਸੀਗਾ, ਅੱਜ ਉਹਦੀ ਤੀਸਰੀ ਵਰਸ਼ਗਾਂਠ ਦੇ ਉਪਲਕਸ਼ ਦੇ ਵਿੱਚ ਟਾਇਰ ਮਾਰਕੀਟ ਵੱਲੋਂ ਇੱਕ ਵਿਸ਼ਾਲ ਲੰਗਰ ਲਗਾਇਆ ਗਿਆ, ਜਿਸ ਦੇ ਵਿੱਚ ਸਾਡੇ ਉਚੇਚੇ ਤੌਰ ਦੇ ਉੱਤੇ ਸਾਡੇ ਲੁਧਿਆਣੇ ਸ਼ਹਿਰ ਦੇ ਮੇਅਰ ਸਾਹਿਬ ਸ਼੍ਰੀ ਰਕੇਸ਼ ਪਰਾਸ਼ਰ ਸਾਹਿਬ ਔਰ ਸਾਡੇ ਹਰਮਨ ਪਿਆਰੇ ਨੇਤਾ ਇਸ ਇਲਾਕੇ ਦੇ ਐਮਐਲਏ ਸਾਹਿਬ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਵੀ ਕੁਝ ਹੀ ਮਿੰਟਾਂ ਦੇ ਵਿੱਚ ਇੱਥੇ ਆਉਣ ਵਾਲੇ ਹੈ। ਸੋ ਮੈਂ ਇਹਨਾਂ ਦੇ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਸਵਾਗਤ ਕਰਦਾ ਟਾਇਰ ਮਾਰਕੀਟ ਵੱਲੋਂ, ਔਰ ਸਾਡੇ ਦਿਨੇਸ਼ ਤੁੱਲੀ ਜੀ ਔਰ ਟਾਇਰ ਮਾਰਕੀਟ ਐਸੋਸੀਏਸ਼ਨ ਦੇ ਸਾਰੇ ਹੀ ਦੁਕਾਨਦਾਰਾਂ ਵੱਲੋਂ ਇੱਕ ਵਿਸ਼ਾਲ ਜੋ ਭੰਡਾਰਾ ਲਗਾਇਆ ਗਿਆ ਹੈ ਅੱਜ ਦੇ ਦਿਨ ਦੇ ਉੱਤੇ। ਮੈਂ ਇਹਨਾਂ ਸਾਰੇ ਹੀ ਦੁਕਾਨਦਾਰਾਂ, ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਔਰ ਪ੍ਰਭੂ ਸ਼੍ਰੀ ਰਾਮ ਜੀ ਦੇ ਚਰਨਾਂ 'ਚ ਪ੍ਰਾਰਥਨਾ ਕਰਦਾ ਕਿ ਇਹਨਾਂ ਸਾਰੇ ਹੀ ਦੋਸਤਾਂ ਦੇ ਉੱਤੇ ਇਸੇ ਤਰ੍ਹਾਂ ਆਪਣੀ ਮਿਹਰਾਂ ਭਰਿਆ ਹੱਥ ਰੱਖਣਾ, ਤਾਂ ਜੋ ਇਸੇ ਤਰ੍ਹਾਂ ਸਮਾਜ ਦੀ ਸੇਵਾ ਕਰਦੇ ਰਹਿਣ, ਦੇਸ਼ ਦੀ ਸੇਵਾ ਕਰਦੇ ਰਹਿਣ, ਧਰਮ ਦੀ ਸੇਵਾ ਕਰਦੇ ਰਹਿਣ।
ਜੈ ਸ਼੍ਰੀ ਰਾਮ। ਅੱਜ ਪ੍ਰਭੂ ਸ਼੍ਰੀ ਰਾਮ ਦੇ ਮੰਦਿਰ ਦਾ ਨਿਰਮਾਣ ਤਿੰਨ ਸਾਲ ਪੂਰੇ ਹੋਣ ਤੇ ਟਾਇਰ ਮਾਰਕੀਟ ਐਸੋਸੀਏਸ਼ਨ ਨੇ ਲੰਗਰ ਦਾ ਆਯੋਜਨ ਕੀਤਾ, ਬੜੀ ਖੁਸ਼ੀ ਹੋਈ ਹੈ। ਮੈਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਵੀ ਇਸ ਐਸੋਸੀਏਸ਼ਨ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਦੇ, ਤੇ ਜੋ ਵੀ ਜਦ ਵੀ ਕੋਈ ਕੰਮ ਕਹਿੰਦੇ ਐਸੋਸੀਏਸ਼ਨ ਵਾਲੇ, ਮੈਂ ਉਸੇ ਟਾਈਮ ਇਹਨਾਂ ਦੇ ਕੰਮ ਕਰਦਾ। ਇੱਕ ਰਿਕੁਐਸਟ ਤੁਹਾਡੇ ਥਾਈਂ ਵੀ ਕਹਿ ਰਿਹਾ ਤੇ ਇਹਨਾਂ ਨੂੰ ਕਰੋਚਮੈਂਟ ਦਾ ਕਿਹਾ ਵਾ, ਉਹ ਤੁਹਾਡੇ ਮਾਧਿਅਮ ਵੀ ਕਹਿ ਰਿਹਾ ਵੀ ਥੋੜ੍ਹਾ ਥੋੜ੍ਹਾ ਅੰਦਰ ਹੋ ਜਾਓ, ਤਾਂ ਕਿ ਹੁਣ ਸਖਤੀ ਹੋ ਰਹੀ ਹੈ ਬਹੁਤ, ਵੀ ਐਸੋਸੀਏਸ਼ਨ ਚੋਂ ਲਾਂਘਾ ਸਹੀ ਕਰ ਲਓ, ਕਿਉਂਕਿ ਲੋਕ ਬਹੁਤ ਦੁਕਾਨਦਾਰ ਬਾਹਰ ਆਏ ਹੋਏ ਆ। ਤੇ ਮੈਂ ਇੱਕ ਵਾਰੀ ਫੇਰ ਸਾਰੀ ਐਸੋਸੀਏਸ਼ਨ ਨੂੰ ਵਧਾਈ ਦਿੰਦਾ ਤੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਵੀ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਤਾਂ ਕਿ ਸਮਾਜ ਦਾ ਤੇ ਧਾਰਮਿਕ ਕੰਮ ਦਾ ਐਂ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਐਂ ਕੰਮ ਕਰਦੇ ਰਹਿਣ। ਜੈ ਸ਼੍ਰੀ ਰਾਮ।
ਉਹ ਸਹੀ ਕਹਿ ਰਹੇ ਨੇ, ਕਿਉਂਕਿ ਪਿੱਛੋਂ ਬਹੁਤ ਸਖਤੀ ਹੋ ਰਹੀ ਹੈ। ਖਾਲੀ ਖਾਲੀ ਇੱਥੇ ਲੁਧਿਆਣੇ 'ਚ ਨਹੀਂ, ਹਰ ਸ਼ਹਿਰ ਦੇ ਵਿੱਚ ਹੋ ਰਹੀ ਹੈ, ਤੇ ਫਿਰ ਵੀ ਉਹਨਾਂ ਨੇ ਬਹੁਤ ਸਾਡਾ ਸਾਥ ਦੇ ਰਹੇ ਨੇ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਰਹਿੰਦੇ ਨੇ ਹਰ ਵਕਤ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਇਸ ਤਰ੍ਹਾਂ ਦੇ ਸਾਨੂੰ ਕੌਂਸਲਰ, ਪਹਿਲਾਂ ਤਾਂ ਕੌਂਸਲਰ ਸਾਹਿਬ ਨੇ ਮਿਲਨੇ, ਸਾਡੇ ਇਸ ਇਲਾਕੇ ਦੇ ਵਿੱਚ ਛੇ ਵਾਰ, ਛੇਵੀਂ ਵਾਰ ਉਹ ਜਿੱਤੇ ਨੇ, ਤੇ ਬਾਕੀ ਜੋ ਉਹਨਾਂ ਤੇ ਪਰਮਾਤਮਾ ਨੇ ਕਿਰਪਾ ਕੀਤੀ ਹੈ, ਸਾਨੂੰ ਇਹ ਬਹੁਤ ਖੁਸ਼ੀ ਦੀ ਗੱਲ ਹੈ। ਸਾਡੇ ਸੀਨੀਅਰ ਡਿਪਟੀ ਮੇਅਰ ਸਾਹਿਬ ਵੀ ਉਹੀ ਨੇ, ਉਹਨਾਂ ਦੇ ਕਰਕੇ ਸਾਨੂੰ ਬਹੁਤ ਹਰ ਟਾਈਮ ਪ੍ਰੋਬਲਮ ਤੋਂ ਬਚਾ ਰਹਿੰਦਾ। ਫਿਰ ਅੱਜ ਬਹੁਤ ਖੁਸ਼ੀ ਹੈ।
ਭਲਾ ਅੱਜ ਕਿੰਨੀ ਕੁ ਖੁਸ਼ੀ ਹੈ ਜਿਹੜਾ ਅੱਜ ਤੀਸਰਾ ਸਾਲ
ਉਹ ਹਰ ਟਾਈਮ ਜਦੋਂ ਵੀ ਆਪਾਂ ਫੋਨ ਕਰਦੇ ਹਾਂ, ਅੱਧੀ ਰਾਤੀ ਫੋਨ ਕਰੀਏ, ਸਾਡੇ ਨਾਲ ਹਰ ਸਮੇਂ ਖੜੇ ਨੇ।
ਜਿਹੜਾ ਅੱਜ ਰਾਮ ਦੀ ਜਿਹੜੀ ਅੱਜ ਬਹੁਤ ਵੱਡਾ ਦੀਵਾਲੀ ਦਾ ਜਿਹੜਾ ਤਿਉਹਾਰ ਮੰਨਿਆ ਜਾਂਦਾ ਹੈ, ਕਿੰਨੀ ਖੁਸ਼ੀ ਹੈ ਯਾਰ?
ਇਹ ਤਾਂ ਬਹੁਤ ਖੁਸ਼ੀ ਹੈ ਪ੍ਰਭੂ ਰਾਮ ਜੀ ਦੇ।